ਜ਼ਿਆਦਾ ਟਾਈਮ ਨਹੀਂ ਲੈਣਾ ਮੈਂ ਤੁਹਾਡਾ, ਸਿਰਫ ਦੋ ਚਾਰ ਮਿੰਟਾਂ ਦੇ ਵਿੱਚ ਮੈਂ ਸ਼ੁਕਰਾਨਾ ਕਰਨਾ ਚਾਹੁੰਦਾ ਅਕਾਲ ਪੁਰਖ ਵਾਹਿਗੁਰੂ ਦਾ ਤੇ ਉਹਨਾਂ ਲੱਖਾਂ ਲੋਕਾਂ ਦੀ ਦੁਆਵਾਂ ਸਦਕਾ ਜੋ ਅੱਜ ਜੰਗ ਆ ਜਿਹੜੀ ਬੰਦ ਹੋ ਚੁੱਕੀ ਆ, ਤੇ ਨਾਲ ਹੀ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦਾ ਜਿਹੜਾ ਕਿ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਕਿ ਵਿੱਚ ਪੈ ਕੇ ਦੋਵੇਂ ਦੇਸ਼ਾਂ ਨੂੰ ਜਿਹੜਾ ਕਿ ਜਿਹੜਾ ਠੰਡਾ ਕੀਤਾ, ਜੰਗ ਆ ਜਿਹੜੀ ਉਹ ਖਤਮ ਹੋ ਚੁੱਕੀ ਆ। ਇਸ ਲਈ ਲਈ ਬਹੁਤ ਬਹੁਤ ਜਿਹੜਾ ਮੈਂ ਧੰਨਵਾਦ ਕਰਦਾ ਦੋਨਾਂ ਦੇਸ਼ਾਂ ਦਾ, ਜਿਨ੍ਹਾਂ ਨੇ ਆਪਣੇ ਸੂਝ-ਬੂਝ ਤੋਂ ਕੰਮ ਲੈਂਦੇ ਹੋਏ ਜਿਹੜਾ ਇਸ ਜੰਗ ਨੂੰ ਇੱਥੇ ਹੀ ਖਤਮ ਕਰ ਦਿੱਤਾ। ਦੂਸਰੀ ਗੱਲ, ਨਾਲ ਹੀ ਸਾਡੇ ਉਹਨਾਂ ਫੌਜੀ ਵੀਰ ਜਵਾਨਾਂ ਨੂੰ, ਚਾਹੇ ਲਹਿੰਦੇ ਵੱਲ ਹੋਣ ਚਾਹੇ ਚੜ੍ਹਦੇ ਪੰਜਾਬ ਵੱਲ ਹੋਣ, ਜਿਹੜੇ ਇਸ ਜੰਗ ਦੇ ਵਿੱਚ ਸ਼ਹੀਦ ਹੋ ਚੁੱਕੇ ਨੇ, ਉਹਨਾਂ ਨੂੰ ਸ਼ਰਧਾਂਜਲੀ ਭੇਟ ਭੇਟ ਕਰਦਾਗਾ। ਨਾਲ ਹੀ ਜਿਹੜਾ ਇਸ ਜੰਗ ਦੇ ਦੌਰਾਨ ਲਹਿੰਦੇ ਚਾਹੇ ਚੜ੍ਹਦੇ ਪੰਜਾਬ ਦੇ ਵਿੱਚ ਜੋ ਕਿ ਲੋਕ ਬੇਕਸੂਰੇ ਲੋਕ ਮਾਰੇ ਗਏ ਨੇ, ਬੱਚੇ ਮਾਰੇ ਗਏ ਆ, ਬੁੱਢੇ ਮਾਰੇ ਗਏ ਆ, ਨੌਜਵਾਨ ਮਾਰੇ ਗਏ ਆ, ਉਹਨਾਂ ਲਈ ਵੀ ਅਰਦਾਸ ਬੇਨਤੀ ਆ, ਸ਼ਰਧਾਂਜਲੀ ਆ। ਪਰਮਾਤਮਾ ਸਾਰਿਆਂ ਨੂੰ ਜਿਹੜਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣਾ ਤੇ ਉਹਨਾਂ ਦੀ ਕਾਮਨਾ ਕਰਦੇ ਆ ਪਰਮਾਤਮਾ ਅੱਗੇ ਕਿ ਮੁੜ ਕੇ ਕਦੇ ਵੀ ਇਹੋ ਜਿਹੀਆਂ ਜੰਗਾਂ ਨਾ ਲੱਗਣ, ਕਿਉਂਕਿ ਇਹਨਾਂ ਜੰਗਾਂ ਦੇ ਨਾਲ ਇਨਸਾਨੀਅਤ ਦਾ ਜਿਹੜਾ ਖੂਨ ਡੁੱਲਦਾ ਗਾ, ਇਨਸਾਨੀਅਤ ਮਰਦੀ ਆ, ਤੇ ਦੂਸਰੇ ਪਾਸੇ ਜਿਹੜਾ ਪਿਆਰ ਆ ਉਹ ਵੀ ਘਟਦਾ ਗਾ, ਜਿਹੜਾ ਵਿਦਰੋਹ ਆ ਉਹ ਵੱਧਦਾ ਗਾ। ਮੈਂ ਪਹਿਲਾਂ ਵੀ ਹਮੇਸ਼ਾ ਇਹ ਗੱਲ ਕਹਿਣਾ ਕਿ ਹਰ ਇੱਕ ਮੁਲਕ ਜਿਨ੍ਹਾਂ ਨੇ ਜੰਗਾਂ ਲੜੀਆਂ ਨੇ ਉਹਨਾਂ ਨੂੰ ਪਤਾ ਕਿ ਉਹਨਾਂ ਨੇ ਸੰਤਾਪ ਕਿਵੇਂ ਹੰਢਾਏ ਨੇ। ਪਰ ਮੈਂ ਇੱਥੇ ਦੁਬਾਰਾ ਫੇਰ ਜਿਹੜਾ ਵਾਹਿਗੁਰੂ ਦਾ ਧੰਨਵਾਦ ਕਰਦਾਂਗਾ, ਨਾਲ ਹੀ ਅਮਰੀਕਾ ਦੇ ਰਾਸ਼ਟਰਪਤੀ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਸੂਝ-ਬੂਝ ਦੇਖਦੇ ਹੋਏ ਜਿਹੜਾ ਜਲਦੀ ਇਸ ਜੰਗ ਦਾ ਜਿਹੜਾ ਹੱਲ ਕੱਢਿਆ ਤੇ ਜਿਹੜਾ ਇੱਥੇ ਇਹਨੂੰ ਸਮਾਪਤ ਕੀਤਾ, ਕਿਉਂਕਿ ਪਤਾ ਨਹੀਂ ਹਜੇ ਕਿੰਨੀਆਂ ਕੁ ਜਾਨਾਂ ਜਾਣੀਆਂ ਸੀ। ਚਲੋ ਜਿੰਨਾ ਵਾਹਿਗੁਰੂ ਨੇ ਜਿਨ੍ਹਾਂ ਨੇ ਲਿਖਿਆ ਸੀ, ਜਿਨ੍ਹਾਂ ਨੇ ਕੋਈ ਬੱਚੇ ਸੀ, ਕੋਈ ਬੁੱਢੇ ਸੀ, ਕੋਈ ਨੌਜਵਾਨ ਸੀ, ਕੋਈ ਸਾਡੀਆਂ ਮਾਵਾਂ ਸੀ, ਕੋਈ ਸਾਡੀਆਂ ਭੈਣਾਂ ਸੀ, ਜਿਨ੍ਹਾਂ ਨੇ ਇਸ ਜੰਗ ਦੇ ਵਿੱਚ ਆਪਣੀਆਂ ਜਾਨਾਂ ਗਵਾ ਲਈਆਂ, ਜਿਹੜੇ ਸ਼ਹੀਦ ਹੋ ਗਏ ਨੇ, ਉਹਨਾਂ ਨੂੰ ਜਿਹੜਾ ਸਲੂਟ ਆ, ਉਹਨਾਂ ਨੂੰ ਮੈਂ ਦੁਬਾਰੇ ਅਕਾਲ ਪੁਰਖ ਮੂਹਰੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣਾ। ਦੂਸਰੇ ਪਾਸੇ ਉਸ ਮੀਡੀਆ ਨੂੰ ਸੁਮੱਤ ਬਖਸ਼ੀ ਜਿਹੜਾ ਕਿ ਗੋਦੀ ਮੀਡੀਆ, ਜਿਨ੍ਹਾਂ ਨੇ ਕਿ ਅੱਗ ਲਾਉਣ ਦੀ ਕੱਚ ਕੋਈ ਛੱਡੀ ਨਹੀਂ ਇਸ ਜੰਗ ਦੇ ਦੌਰਾਨ, ਪੂਰਾ ਜਿਹੜਾ ਨੇ ਭੜਕਾਉਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਵੀ ਸੁਮੱਤ ਬਖਸ਼ੀ। ਨਾਲ ਹੀ YouTube ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਜਿਨ੍ਹਾਂ ਦੀ ਟੀਮ ਵੱਲੋਂ ਕਈ ਜਿਹੜੇ ਭੜਕਾਊ ਚੈਨਲ ਸੀ, ਜਿਨ੍ਹਾਂ ਦੇ ਕਿ ਕਰੀਬ ਅੱਠ ਦੇ ਕਰੀਬ ਚੈਨਲ ਦੱਸੇ ਜਾ ਰਹੇ ਆ ਕਿ ਬਲੌਕ ਕੀਤੇ ਨੇ, ਕਿਉਂਕਿ ਜਿਹੜਾ ਕਿ ਨਫ਼ਰਤ ਫੈਲਾ ਰਹੇ ਸੀ, ਝੂਠ ਫੈਲਾ ਰਹੇ ਸੀ, ਅੱਗ ਫੈਲਾ ਰਹੇ ਸੀ ਤੇ ਬਾਕੀ ਲੋਕਾਂ ਨੂੰ ਵੀ ਜਿਹੜਾ ਚਾਹੇ ਕਿਸੇ ਮਰਜ਼ੀ ਕਮਿਊਨਿਟੀ ਦੇ ਨਾਲ ਬੰਦੇ ਆ। ਮੈਂ ਅੱਜ ਦੇਖ ਰਿਹਾ ਸੀ ਕਿ ਕੁਝ ਅਜੇ ਵੀ ਜਿਹੜਾ ਇਹ ਖੂਨ ਖਰਾਬਾ ਚਾਹੁੰਦੇ ਆ। ਪਰਮਾਤਮਾ ਉਹਨਾਂ ਨੂੰ ਵੀ ਜਿਹੜਾ ਸਮੁੱਧ ਬਖਸ਼ੇ, ਉਹਨਾਂ ਨੂੰ ਵੀ ਜਿਹੜਾ ਸੋਝੀ ਬਖਸ਼ੇ, ਤਾਂ ਕਿ ਇਹ ਲੋਕ ਨੇ ਉਹਨਾਂ ਦਾ ਜਾਣਾ ਕੱਖ ਨਹੀਂ, ਕਿਉਂਕਿ ਉਹਨਾਂ ਨੇ ਸਿਕਿਉਰਟੀਆਂ ਲੈਤੀਆਂ ਹੋਈਆਂ ਨੇ, ਵੱਡੇ ਵੱਡੇ ਬੰਗਲਿਆਂ ਦੇ ਵਿੱਚ ਬੈਠੇ ਨੇ, ਪਰ ਆਮ ਜਨਤਾ ਤੇ ਸਾਡੇ ਫੌਜੀ ਵੀਰ ਆ, ਇਹਨਾਂ ਦੇ ਵਿੱਚ ਸ਼ਹੀਦ ਹੁੰਦੇ ਆ ਤੇ ਜਾਨਾਂ ਵੀ ਗਈਆਂ ਨੇ। ਦੁਬਾਰੇ ਫਿਰ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਤੇ ਅਮਰੀਕਾ ਤੇ ਹੋਰ ਆ ਜਿੰਨੇ ਦੇਸ਼ ਨੇ ਜ- ਆ ਕੇ ਇਸ ਜੰਗ ਨੂੰ ਰੁਕਵਾਉਣ ਦੇ ਵਾਸਤੇ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਉਹਨਾਂ ਦਾ ਦੁਬਾਰੇ ਧੰਨਵਾਦ ਕਰਦੇ ਹਾਂ। ਸ਼ੁਕਰਾਨੇ ਵਜੋਂ ਤੁਸੀਂ ਆਪਣੇ ਇਸ ਵੀਡੀਓ ਥੱਲੇ ਕਮੈਂਟ ਵੀ ਜਿਹੜੇ ਵਾਹਿਗੁਰੂ ਜਾਂ ਉਹਨਾਂ ਸ਼ਹੀਦਾਂ ਨੂੰ ਜਿਹੜਾ ਸ਼ਰਧਾਂਜਲੀ ਜ਼ਰੂਰ ਦੇਣੀ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।